ਸਤਿ ਸ਼੍ਰੀ ਅਕਾਲ ਜੀ। ਹੜ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ। ਬਹੁਤ ਸਾਰੀਆਂ ਇਨਸਾਨੀ ਜਾਨਾਂ ਚਲੇ ਗਈਆਂ ਨੇ, ਡੰਗਰ ਪਸ਼ੂ ਬਹੁਤ ਸਾਰੇ ਖਤਮ ਹੋ ਗਏ ਨੇ। ਬਹੁਤ ਸਾਰੇ ਪਿੰਡ, ਘਰ, ਸਕੂਲ ਸਾਰੇ ਖਤਮ ਹੋ ਚੁੱਕੇ ਨੇ, ਤਬਾਹ ਹੋ ਚੁੱਕੇ ਨੇ। ਬਹੁਤ ਸਾਰੀਆਂ NGOs ਜਿਹੜੀਆਂ ਨੇ, ਉਹ ਮਦਦ ਕਰ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਨਦੇਹੀ ਤੋਂ ਸੇਵਾ ਨਿਭਾਈ ਜਾ ਰਹੀ ਆ। ਜਿੱਥੇ ਜਿੱਥੇ ਹੜ੍ਹ ਆਏ ਨੇ, ਉਹਦੇ ਆਸ-ਪਾਸ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਉੱਥੇ ਲੰਗਰ ਦੀ ਸੇਵਾ, ਰਹਿਣ ਵਾਸਤੇ ਔਰ ਦਵਾਈਆਂ ਦੀ ਸੇਵਾ ਨਿਭਾਈ ਜਾ ਰਹੀ ਆ। ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਇਹ ਸਾਰਾ ਕੁਝ ਜਲਦੀ ਠੀਕ ਕਰ ਦੇ। ਸਾਰਾ ਪੰਜਾਬ ਬਹੁਤ ਤਕਲੀਫ 'ਚ ਆ। ਹੇ ਸੱਚੇ ਪਾਤਸ਼ਾਹ, ਸਭ ਤੇਰੇ ਵੱਲ ਅੱਖਾਂ ਚੱਕ ਕੇ, ਹੱਥ ਅੱਡ ਕੇ ਬੇਨਤੀਆਂ, ਅਰਜ਼ੋਈਆਂ, ਦੁਆਵਾਂ ਕਰਦੇ ਪਏ ਨੇ। ਕਬੂਲ ਕਰ ਲਾ, ਸੁਣ ਲਾ ਤੂੰ ਦੁਆ ਸਾਡੀ। ਸਭ ਕੁਝ ਉਵੇਂ ਕਰ ਦੇ, ਪਹਿਲਾਂ ਵਾਂਗੂ ਸਾਰੇ ਹੱਸਦੇ ਵਸਦੇ ਕਰ ਦੇ।